ਹੁਕਮਨਾਮਾ। ਅੱਜ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਿੰਘ ਸਾਹਿਬਾਨਾਂ ਦੀ ਇੱਕ ਜ਼ਰੂਰੀ ਇਕੱਤਰਤਾ ਦੌਰਾਨ ਗੁਰਮਤਿ ਦੀ ਰੋਸ਼ਨੀ ਵਿੱਚ ਦੀਰਘ ਵਿਚਾਰਾਂ ਕਰਨ ਉਪਰੰਤ ਇਹ ਇਹ ਫੈਸਲਾ ਲਿਆ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਪਾਰਟੀ ਦਾ ਆਗੂ ਸੁੱਚਾ ਸਿੰਘ ਲੰਗਾਹ, ਜਿਸ ਦੇ ਕਾਲੇ ਕਾਰਨਾਮਿਆਂ ਦਾ ਪੰਥ ਵਿਰੋਧੀ ਚਿੱਠਾ ਬਹੁਤ ਲੰਬਾ ਹੈ, ਹੁਣ ਇਸ ਵੱਲੋਂ ਇੱਕ ਮਜਬੂਰ ਔਰਤ ਨਾਲ ਆਪਣੀ ਰਾਜਸੀ ਤਾਕਤ ਦੀ ਦੁਰਵਰਤੋਂ ਕਰਦਿਆਂ ਸਿੱਖ ਰਹਿਤ ਮਰਜ਼ਾਦਾ ਦੇ ਉਲਟ ਜਾ ਕੇ ਕੁਕਰਮ ਕੀਤਾ ਗਿਆ ਹੈ, ਜਿਸ ਨਾਲ ਦੁਨੀਆ ਭਰ ਵਿੱਚ ਸਿੱਖ ਸਿੱਖਾਂ ਦਾ ਕਿਰਦਾਰ ਸਿੱਖ ਕਿਰਦਾਰ ਉੱਪਰ ਦਾਗ ਲੱਗਾ ਹੈ। ਇਸ ਲਈ ਅੱਜ ਸੁੱਚਾ ਸਿੰਘ ਲੰਗਾਹ ਨੂੰ ਸਿੱਖੀ ਚੋਂ ਖਾਰਜ ਕਰਨ ਦਾ ਹੁਕਮ ਜਾਰੀ ਕੀਤਾ ਜਾਂਦਾ ਹੈ। ਕੋਈ ਵੀ ਸਿੱਖ ਸੁੱਚਾ ਸਿੰਘ ਲੰਗਾਹ ਨਾਲ ਸਿੱਖੀ ਸੰਬੰਧ ਨਾ ਰੱਖੇ, ਸੰਬੰਧ ਰੱਖਣ ਵਾਲਾ ਵੀ ਗੁਰੂ ਘਰ ਦਾ ਗੁਨਾਹਗਾਰ ਹੋਵੇਗਾ। ਗੁਰਦੁਆਰਾ ਘੱਲੂਘਾਰਾ ਸਾਹਿਬ ਛੰਬ ਕਾਹਨੂਵਾਲ ਵਿਖੇ ਪਿਛਲੇ ਦਿਨੀ ਪ੍ਰਬੰਧ ਚਲਾ ਰਹੇ ਟਰਸਟ ਦੇ ਸੈਕਟਰੀ ਬੂਟਾ ਸਿੰਘ ਵੱਲੋਂ ਇੱਕ ਗੈਰ ਔਰਤ ਨਾਲ ਕੁਕਰਮ ਕਰਨ ਦੀ ਘਟਨਾ ਵਾਪਰੀ, ਜਿਸ ਨੂੰ ਮੌਕੇ ਤੇ ਸਿੱਖ ਸੰਗਤਾਂ ਵੱਲੋਂ ਕਾਬੂ ਕੀਤਾ ਗਿਆ। ਜਿਸ ਮਸਲੇ ਦੀ ਸਾਡੇ ਵੱਲੋਂ ਜਾਂਚ ਕਮੇਟੀ ਬਣਾਈ ਗਈ ਸੀ, ਜਾਂਚ ਕਮੇਟੀ ਵੱਲੋਂ ਬੂਟਾ ਸਿੰਘ ਨੂੰ ਦੋਸ਼ੀ ਪਾਇਆ ਗਿਆ ਹੈ। ਅੱਜ ਦੀਰਘ ਵਿਚਾਰਾਂ ਕਰਨ ਉਪਰੰਤ ਬੂਟਾ ਸਿੰਘ ਨੂੰ ਸਿੱਖੀ ਚੋਂ ਖਾਰਜ ਕੀਤਾ ਜਾਂਦਾ ਹੈ। ਕੋਈ ਵੀ ਸਿੱਖ ਇਸ ਨਾਲ ਸਿੱਖੀ ਸੰਬੰਧ ਨਾ ਰੱਖੇ, ਸੰਬੰਧ ਰੱਖਣ ਵਾਲਾ ਵੀ ਗੁਰੂ ਘਰ ਦਾ ਗੁਨਾਹਗਾਰ ਹੋਵੇਗਾ। ਗੁਰਦੁਆਰਾ ਘੱਲੂਘਾਰਾ ਸਾਹਿਬ ਛੰਬ ਕਾਹਨੂਵਾਲ ਟਰਸਟ ਦੇ ਪ੍ਰਧਾਨ ਮਾਸਟਰ ਜੌਹਰ ਸਿੰਘ ਨੂੰ ਜਾਂਚ ਕਮੇਟੀ ਵੱਲੋਂ ਗੁਰਦੁਆਰਾ ਪ੍ਰਬੰਧਾਂ ਵਿੱਚ ਵਰਤੀ ਵਰਤੀਆਂ ਮਰਜ਼ਾਦਾ ਦੇ ਉਲਟ ਕਾਰਵਾਈਆਂ ਦਾ ਦੋਸ਼ੀ ਪਾਇਆ ਗਿਆ ਹੈ। ਮਾਸਟਰ ਜੌਹਰ ਸਿੰਘ ਨੂੰ ਸ੍ਰੀ ਅਕਾਲ ਤਖਤ ਸਾਹਿਬ ਉੱਪਰ ਬਾਰਾਂ ਅਕਤੂਬਰ ਨੂੰ ਖੁਦ ਪੇਸ਼ ਹੋਣ ਲਈ ਤਲਬ ਕੀਤਾ ਜਾਂਦਾ ਹੈ।